ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਜਾਣਨਾ ਚਾਹਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇੱਕ ਪਾਸੇ ਤਾਂ 36 ਸਾਲ ਪਹਿਲਾਂ ਦੀ ਜਿਹੜੀ ਕਾਰਵਾਈ, ਜਿਸ ਬਾਰੇ ਆਲਰੇਡੀ ਉਹ ਕਾਨੂੰਨ ਦੇ ਤਹਿਤ ਔਰ ਇੰਟਰਨੈਸ਼ਨਲ ਲਾਅ ਵੀ ਦੇ ਬਾਰੇ ਬੜਾ ਕਲੀਅਰ ਹੈ, ਜਨੀਵਾ ਜਿਹੜੀਆਂ ਕਨਵੈਨਸ਼ਨਸ ਨੇ ਉਹ ਵੀ ਪੂਰਾ ਇਸ ਨੂੰ ਸਪਸ਼ਟ ਕਰਦੀਆਂ, ਅਸੀਂ ਗੱਲ ਕਰਕੇ ਹਟੇ।
ਜੀ।
ਦੂਸਰੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਇੱਕ ਪਾਸੇ ਤਾਂ ਸਟੇਟ ਟੈਰਰ ਦੇ ਨਾਲ ਲੋਕਾਂ ਦੀਆਂ ਮੁੱਢਲੀਆਂ ਆਜ਼ਾਦੀਆਂ ਨੂੰ ਦਫਨਾਇਆ ਜਾ ਰਿਹਾ, ਉਹਨਾਂ ਦੇ ਉੱਤੇ ਮੁਕੱਦਮੇ, ਉਹਨਾਂ ਨੂੰ ਦੇਸ਼ ਧਰੋਹੀ, ਜਿਵੇਂ ਅਸੀਂ ਗੱਲ ਕਰਕੇ ਹਟੇ ਹਾਂ, ਕਸ਼ਮੀਰ ਦੇ ਵਿੱਚ 7 ਲੱਖ ਫੌਜ ਲਾ ਕੇ ਜ਼ੁਲਮਾਂ ਦੀ ਅਖੀਰ, ਨਾਰਥ ਈਸਟ ਦੇ ਵਿੱਚ ਜੋ ਚੱਲ ਰਿਹਾ ਅੱਜ ਕੱਲ੍ਹ, ਜ਼ਾਹਰ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਅੱਜ ਵੀ ਵੀਰ ਬਲਜਿੰਦਰ ਸਿੰਘ ਹੋਰਾਂ ਦੀ ਕਾਲ ਵੀ ਆਈ ਸੀ, ਉਦੋਂ ਮੈਂ ਆਲਰੇਡੀ ਆਫਿਸ 'ਚ ਮੀਟਿੰਗ 'ਚ ਸੀ ਕਿ ਵੀ ਚੱਲ ਰਿਹਾ ਵੀ ਚੀਨ ਦੇ ਨਾਲ ਲੜਾਈ ਹੋਣ ਵਾਲੀ ਹੈ।
ਜੀ। ਜੀ।
ਪਾਕਿਸਤਾਨ ਦੇ ਮੀਡੀਆ 'ਚ ਕਿਸੇ ਟੀਵੀ ਚੈਨਲ ਨੇ ਖਬਰ ਦਿੱਤੀ ਕਿ ਵੀ ਆਲਰੇਡੀ ਜਿਹੜਾ ਇੱਕ ਹਮਲੇ ਦੇ ਵਿੱਚ ਚੀਨ ਦੀ ਫੌਜ ਵੱਲੋਂ ਬਹੁਤ ਸਾਰੇ ਭਾਰਤੀ ਫੌਜੀ ਮਾਰੇ ਗਏ, ਜਿਹੜੇ ਉਹਨਾਂ ਨੇ ਕੋਈ ਟੈਂਕਰ ਜਾਂ ਦੂਜੇ 'ਚ ਕਿਹਾ, ਹਾਲਾਂਕਿ ਚਾਈਨੀਜ਼ ਏਜੰਸੀ ਨੇ ਇਹਨੂੰ ਡਿਨਾਈ ਕੀਤਾ।
ਜੀ।
ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਸ ਵੇਲੇ ਜੋ ਮਾਹੌਲ, ਔਰ ਚਾਈਨੀਜ਼ ਮੀਡੀਆ ਨੇ ਅੱਜ ਫਿਰ ਵਾਰਨ ਕੀਤਾ ਕਿ ਵੀ ਜੇ ਤੁਸੀਂ ਇਹ ਹੁਣ ਨਾ ਕੀਤਾ, ਤੁਹਾਡੇ ਸਿਰ ਜ਼ਿੰਮੇਵਾਰੀ ਹੋਏਗੀ ਸ਼ਾਂਤੀ ਟੁੱਟਣ ਦੀ। ਔਰ ਇਹ ਗੱਲ ਕੱਲੀ ਜਿਹੜੀ ਹੈ ਉਹ ਡੋਕਲਾਮ ਸੈਕਟਰ 'ਚ ਨਹੀਂ ਰਹੇਗੀ, ਆਲਮੋਸਟ ਜਿਹੜਾ 3000 ਪਲੱਸ ਕਿਲੋਮੀਟਰ ਬਾਰਡਰ ਹੈ ਸਾਰੇ ਤੇ ਸਪਰੈਡ ਹੋਏਗੀ।
ਜੀ।
ਸੋ ਇਹ ਸੰਭਾਵਨਾਵਾਂ ਜਿਹੜੀਆਂ ਨੇ ਉਹ ਅੰਕੀਆਂ ਜਾ ਰਹੀਆਂ ਨੇ ਕਿ ਲੜਾਈ ਦੀਆਂ ਜਾਂ ਜੰਗ ਦੀਆਂ ਬਣ ਸਕਦੀਆਂ। ਹਾਲਾਂਕਿ ਹੋ ਸਕਦਾ ਹੈ ਵੀ ਇਸ ਵੇਲੇ ਡਿਪਲੋਮੈਟਿਕ ਪਲੱਸ ਮਿਲਟਰੀ, ਕਿਉਂਕਿ ਡਿਪਲੋਮੇਸੀ ਵੀ ਉਦੋਂ ਹੀ ਕਾਰਗਰ ਹੁੰਦੀ ਹੈ ਜਦੋਂ ਉਹਦੇ ਪਿੱਛੇ ਡੰਡਾ ਹੁੰਦਾ।
ਬਿਲਕੁਲ।
ਲੇਕਿਨ ਇਹਦੇ ਤੋਂ ਇੱਕ ਗੱਲ ਜ਼ਾਹਰ ਹੈ ਵੀ ਚਾਈਨਾ ਨੇ ਇਹਨੂੰ ਪ੍ਰੈਸਟੀਜ ਇਸ਼ੂ ਬਣਾਇਆ ਕਿ ਵੀ ਇੱਥੋਂ ਕੱਢੋ ਜਿਹੜੇ ਤੁਸੀਂ ਆ ਕੇ ਵਿੱਚ ਵੜੇ ਹੋ। ਸੋ ਇੱਕ ਪਾਸੇ ਤਾਂ ਇਹ ਮਾਹੌਲ ਚੱਲ ਰਿਹਾ। ਹੁਣ ਜਦੋਂ ਅਸੀਂ ਦੇਖਦੇ ਹਾਂ ਵੀ Punjab ਦੇ ਵਿੱਚ ਤਾਂ ਪੀਸਫੁਲੀ ਬੋਰਡ ਲਾਣਾ ਵੀ ਜਿਹੜਾ ਉਹ ਦੇਸ਼ ਧਰੋਹ ਹੈ, ਕੋਈ ਥੋੜ੍ਹੀ ਜਿਹੀ ਆਵਾਜ਼ ਵੀ ਕੱਢਦਾ ਨਹੀਂ ਤੇ ਇੱਕਦਮ ਜਿਹੜਾ ਸਾਰਾ ਦੇਸ਼ ਦਾ ਮੀਡੀਆ ਹੈ, ਮੇਨ ਸਟ੍ਰੀਮ ਮੀਡੀਆ ਹੈ, ਔਰ ਈਵਨ Punjab ਦਾ ਉਹੀ ਫਿਰਕੂ ਮੀਡੀਆ ਜਿਹਦੇ 'ਚ ਹੁਣ ਸਾਡੇ ਕਈ ਭੈਣ ਭਰਾ ਵੀ ਐਡਾਂ ਉਡਾਂ ਦੇ ਕੇ ਬੜੇ ਖੁਸ਼ ਹੁੰਦੇ ਨੇ, ਉਹ ਕਾਵਾਂ ਰੌਲੀ ਪਾ ਦਿੰਦਾ ਹੈ ਕਿ ਅੱਤਵਾਦ ਫੇਰ ਆ ਜਾਏਗਾ, ਅੱਤਵਾਦ ਫੇਰ ਆ ਗਿਆ, ਅੱਤਵਾਦੀ ਆ ਗਏ, ਖਾਲਿਸਤਾਨੀ ਆ ਗਏ, ਬਾਹਰੋਂ ਆ ਗਏ, ਅੰਦਰੋਂ ਆ ਗਏ, ਉਹਨਾਂ ਨੇ ਇਸ ਕਿਸਮ ਦਾ।
ਜੀ।
ਪਰ ਦੂਜੇ ਪਾਸੇ ਜੇ ਹਰਿਆਣੇ ਵਰਗੀ ਸਟੇਟ 'ਚ ਉਹਨਾਂ ਦੀ ਅਫੀਸ਼ੀਅਲੀ ਰੈਕਗਨਾਈਜ਼ਡ ਪਾਰਟੀ ਲੋਕ ਦਲ ਇਹ ਕਹਿੰਦੀ ਹੈ ਕਿ ਜੀ Punjab ਦਾ ਅਸੀਂ ਕੋਈ Punjab ਦੇ ਨੰਬਰ ਦਾ ਵਾਹਨ ਜਿਹੜਾ ਹੈ ਵਹੀਕਲ ਉਹ ਅਸੀਂ ਹਰਿਆਣੇ 'ਚ ਵੜਨ ਨਹੀਂ ਦੇਣਾ ਇੰਨੀ ਤਰੀਕ ਨੂੰ, ਔਰ ਉਹ ਰੋਕਦੇ ਵੀ ਨੇ ਸਾਰੇ ਬੈਰੀਅਰਸ ਤੇ, ਔਰ Punjab ਰੋਡਵੇਜ਼ ਪੈਪਸੂ ਆਪਣੀਆਂ ਬੱਸਾਂ ਵੀ ਕੈਂਸਲ, ਉਹਨਾਂ ਦੇ ਉੱਤੇ ਕੋਈ ਦੇਸ਼ ਧਰੋਹ ਨਹੀਂ ਹੈ ਕਿ ਭਾਈ ਤੁਸੀਂ ਜਿਹੜੇ ਨੈਸ਼ਨਲ ਹਾਈਵੇ ਨੇ ਜਾਂ ਜਿਹੜੇ ਰੇਲਵੇ ਟਰੈਕਸ ਨੇ, ਤੁਸੀਂ ਕਿਵੇਂ ਜਿਹੜੀ ਲੋਕਾਂ ਦੀ ਫਰੀਡਮ ਹੈ ਆਫ ਮੂਵਮੈਂਟ ਹੈ, ਉਹਨੂੰ ਤੁਸੀਂ ਡੱਕ ਸਕਦੇ ਹੋ।
ਜੀ।
ਹੁਣ ਅਸੀਂ ਜਿਹੜੀ ਖਬਰ ਦਾ ਜ਼ਿਕਰ ਕਰਨ ਜਾ ਰਹੇ ਹਾਂ, ਹਾਲਾਂ ਇਸ ਚੋਂ ਅਸੀਂ ਫਖਰ ਵੀ ਲੈਂਦੇ ਹਾਂ, ਲੇਕਿਨ ਇਹ ਗੱਲ ਇਹ ਵੀ ਦੱਸਦੀ ਹੈ ਕਿ ਭਾਈ ਕਿਵੇਂ ਜਦੋਂ ਤੁਸੀਂ ਕਿਸੇ ਚੀਜ਼ ਨੂੰ ਡੰਡੇ ਦੇ ਜ਼ੋਰ ਨਾਲ ਰੱਖੋ ਕਿ ਵੀ ਇਹ ਸਾਡੀ ਯੂਨੀਅਨ ਔਰ ਸਾਡੀ ਪ੍ਰਾਚੀਨ ਤੇ ਫਲਾਣਾ ਤੇ ਢਿਮਕਾ, ਲੇਕਿਨ ਅੰਦਰ ਕੀ ਚੱਲ ਰਿਹਾ ਇਹ ਸਾਹਮਣੇ।
ਜੀ।
ਔਰ ਇਹ ਖਬਰ ਹੈ, ਹਾਲਾਂਕਿ ਸਾਰੇ ਇੰਗਲਿਸ਼ ਮੀਡੀਆ ਨੇ ਵੀ ਦਿੱਤੀ ਹੈ, ਪਰ ਮੈਂ ਹੁਣ ਇਹ ਦੇਖਦਾ ਕਿ ਮੈਂ ਅੰਗਰੇਜ਼ੀ ਪੜ੍ਹਾਂ ਫਿਰ ਪੰਜਾਬੀ ਕਰਦੇ ਜਿਹੜਾ ਵਕਤ ਜ਼ਿਆਦਾ ਲੱਗਦਾ ਹੈ, ਤੇ ਜੇ ਪੰਜਾਬੀ ਮੀਡੀਆ 'ਚੋਂ ਖਬਰ ਹੋਏ ਤੇ ਮੈਂ ਉਹਨੂੰ ਪਿਕ ਕਰ ਲੈਂਦਾ।
ਜੀ। ਬਿਲਕੁਲ।
ਔਰ ਇਹ ਖਬਰ ਹੈ, ਕਰਨਾਟਕਾ ਸੂਬੇ ਨੇ ਭਾਰਤ ਤੋਂ ਵੱਖਰਾ ਝੰਡਾ ਬਣਾਉਣ ਦੀ ਕੀਤੀ ਤਿਆਰੀ, ਸੂਬਾ ਸਰਕਾਰ ਨੇ ਕਾਰਜ ਆਰੰਭਿਆ। ਇਹ ਹੁਣ ਕੋਈ ਕਰਨਾਟਕਾ ਦੇ ਕਿਸੇ ਇਕੱਲੇ ਕਾਰੇ, ਕਿਸੇ ਸ਼ਦਾਈ ਬੰਦੇ ਦਾ ਕੰਮ ਨਹੀਂ ਹੈ, ਕਿਸੇ ਉਹਨਾਂ ਦੀ ਆਪੋਜੀਸ਼ਨ ਪਾਰਟੀ ਦਾ ਕੰਮ ਨਹੀਂ ਹੈ।
ਜੀ।
ਕਰਨਾਟਕਾ 'ਚ ਕਾਂਗਰਸ ਦੀ ਗਵਰਨਮੈਂਟ ਹੈ, ਜਿਹੜੀ ਕਾਂਗਰਸ ਦੀ ਗਵਰਨਮੈਂਟ ਵਾਲੇ ਸਭ ਤੋਂ ਜ਼ਿਆਦਾ Punjab ਦੇ ਵਿੱਚ ਉਹ ਰਵਨੀਤ ਬਿੱਟੂ ਵਰਗੇ ਹੋਣ ਜਾਂ ਅਮਰਿੰਦਰ ਜਿਹਨਾਂ ਦੀ ਸਰਕਾਰ ਹੈ, ਕਿਸ ਕਿਸਮ ਦਾ ਜਿਹੜਾ ਉਹ Punjab ਦੇ ਵਿੱਚ ਤਾਂ ਜਿਹੜਾ ਬੋਰਡ ਲਾਣਾ ਹੈ ਉਹ ਦੇਸ਼ ਧਰੋਹ ਹੈ, ਪਰ ਇਸੇ ਹੀ ਪਾਰਟੀ ਦੀ ਸਰਕਾਰ ਕਰਨਾਟਕਾ ਦੇ ਵਿੱਚ ਉਹਨਾਂ ਨੇ 9 ਮੈਂਬਰੀ ਪੈਨਲ ਬਣਾਇਆ ਕਿ ਜੀ ਜਿਹੜਾ ਸਾਡਾ ਲਾਲ ਤੇ ਪੀਲਾ ਝੰਡਾ ਅਸੀਂ ਸਟੇਟ ਦਾ ਬਣਾਉਣਾ ਚਾਹੁੰਦੇ, ਅਸੀਂ ਕਰਨਾਟਕਾ ਦਾ ਅੱਡ ਝੰਡਾ ਬਣਾਵਾਂਗੇ ਔਰ ਸਾਡੀ ਸਟੇਟ ਦਾ ਅੱਡ ਝੰਡਾ ਹੋਏਗਾ।
ਜੀ।
ਹੁਣ ਜ਼ਾਹਰ ਹੈ ਕਿ ਸਿਰਫ ਜੰਮੂ ਕਸ਼ਮੀਰ ਨੂੰ ਆਰਟੀਕਲ 370, ਜਦੋਂ 370 ਭਾਰਤੀ ਸੰਵਿਧਾਨ ਚ ਲਿਆਂਦਾ ਗਿਆ, ਤੇ ਇਹ ਸਮਝੌਤਾ ਜੰਮੂ ਕਸ਼ਮੀਰ ਦੇ ਨਾਲ ਹੋਇਆ ਕਿ ਇੱਕ ਤਾਂ ਕੋਈ ਭਾਰਤ ਦਾ ਕਾਨੂੰਨ ਜੰਮੂ ਕਸ਼ਮੀਰ 'ਚ ਲਾਗੂ ਨਹੀਂ ਹੋਏਗਾ, ਦੂਸਰਾ ਉਹਨਾਂ ਦਾ ਜਿਹੜਾ ਮੁਖੀ ਹੈ ਸਟੇਟ ਦਾ, ਉਹਨੂੰ ਸਦਰੇ ਰਿਆਸਤ ਕਿਹਾ ਜਾਏਗਾ, ਪ੍ਰੈਜ਼ੀਡੈਂਟ ਕਿਹਾ ਜਾਏਗਾ, ਹਾਲਾਂ ਉਹ ਤਾਂ ਇਹਨਾਂ ਨੇ ਤੋੜ ਦਿੱਤਾ, ਚੀਫ ਮਿਨਿਸਟਰ ਕਹਿਣ ਲੱਗ ਗਏ।
ਜੀ।
ਤੀਸਰਾ ਕਿ ਜੰਮੂ ਕਸ਼ਮੀਰ ਦਾ ਆਪਣਾ ਝੰਡਾ ਹੋਏਗਾ। ਹੁਣ ਅੱਜ ਵੀ ਜਦੋਂ ਉਹਨਾਂ ਦੀ ਚੀਫ ਮਿਨਿਸਟਰ ਜਾਂ ਮਿਨਿਸਟਰ ਜਾਂ ਸਰਕਾਰੀ ਕਿਤੇ ਹੁੰਦਾ, ਜੰਮੂ ਕਸ਼ਮੀਰ ਦਾ ਵੱਖਰਾ ਝੰਡਾ ਹੈ, ਤਿਰੰਗਾ ਆਪਣੀ ਥਾਂ ਲੇਕਿਨ ਵੱਖਰਾ ਝੰਡਾ ਹੈ।
ਜੀ।
ਹੁਣ ਕਰਨਾਟਕਾ ਉਸ ਰਸਤੇ ਤੇ ਤੁਰ ਪਿਆ ਕਿ ਵੀ ਅਸੀਂ ਜਦੋਂ ਅਸੀਂ ਇਹ ਕਹਿੰਦੇ ਹਾਂ, ਮੈਂ ਕਿਹਾ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਵਿਦਇਨ ਕੰਟਰੀ ਵੀ ਬਹੁਤ ਵਾਰੀ ਸਾਨੂੰ ਇਹ ਲੱਗਦਾ ਨਹੀਂ ਹੁੰਦਾ ਕਿ ਵੀ ਕੋਈ ਮੂਵਮੈਂਟ ਚੱਲ ਰਹੀ ਹੈ। ਔਰ ਮੈਂ ਗੁਰਦੁਆਰਾ ਰਿਚਮੰਡ ਹਿੱਲ ਦੀ ਸਟੇਜ ਤੋਂ ਵੀ ਕਿਹਾ ਸੀ ਕਿ ਬਹੁਤ ਵਾਰ ਜਿਹੜੇ ਕਹਿੰਦੇ ਨੇ ਜੀ ਹਜ਼ਾਰਾਂ ਨੌਜਵਾਨ ਮਰਵਾ ਲਏ, ਕੀ ਖੱਟਿਆ, ਸਾਨੂੰ ਕੀ ਮਿਲਿਆ, ਇਹ ਉਹ ਮੈਂ ਔਰ ਮੇਰਾ ਇਹ ਸੱਦਾ ਹੈ ਕਿ ਭਾਈ ਓਪਨਲੀ ਕਿਤੇ ਡਿਬੇਟ ਰੱਖ ਲਓ ਕਿ ਸਾਡੀ ਇਸ ਮੂਵਮੈਂਟ ਦੀਆਂ ਕੀ ਪ੍ਰਾਪਤੀਆਂ ਨੇ, ਉਹਨਾਂ ਨੇ ਸਿੱਖ ਨੇਸ਼ਨ ਤੇ ਕੀ ਪ੍ਰਭਾਵ ਛੱਡੇ ਨੇ, ਸਿੱਖਾਂ ਦੇ ਵਿੱਚ ਕੀ ਕੀ ਆਇਆ ਹੈ ਔਰ ਕੀ ਸਾਡਾ ਹਾਂ ਪੱਖੀ ਹੈ, ਔਰ ਕੁੱਲ ਮਿਲਾ ਕੇ ਸਾਊਥ ਏਸ਼ੀਅਨ ਪੋਲਿਟਿਕਸ ਦੇ ਉੱਤੇ ਔਰ ਈਵਨ ਭਾਰਤ ਦੇ ਜਿਹੜੇ ਕਬਜ਼ੇ ਦੇ ਵਿੱਚ ਬਾਕੀ ਰਿਆਸਤਾਂ ਨੇ ਉਹਨਾਂ ਦੇ ਉੱਤੇ, ਜਿਹੜੀਆਂ ਸੂਬੇ ਨੇ ਉਹਨਾਂ ਦੇ ਉੱਤੇ ਉਹਦਾ ਕੀ ਇੰਪੈਕਟ ਹੈ।
ਜੀ। ਬਿਲਕੁਲ।
ਔਰ ਮੈਂ ਇਹ ਸਮਝਦਾ ਕਿ ਸਿੱਖਾਂ ਵੱਲੋਂ ਲਗਾਤਾਰਤਾ ਨਾਲ ਆਜ਼ਾਦੀ ਦੀ ਗੱਲ, ਆਜ਼ਾਦੀ ਦਾ ਝੰਡਾ, ਔਰ ਮੈਨੂੰ ਯਾਦ ਹੈ ਕਿ ਹੁਣ ਤਾਂ ਉਹ ਉਹਨਾਂ ਦੀ ਮੌਤ ਹੋ ਗਈ, ਜਲੰਧਰ 'ਚ ਹੁੰਦਿਆਂ ਇੱਕ ਗੁਰਚਰਨ ਸਿੰਘ ਗਰੀਬ ਕਰਕੇ ਸੱਜਣ ਹੁੰਦੇ ਸੀ, ਤੇ ਉਹ ਉਦੋਂ ਅਜੇ ਸਿੱਖ ਹੋਮਲੈਂਡ ਦਾ ਮਤਾ ਵੀ ਨਹੀਂ ਸੀ ਮਾਸਟਰ ਦਲ ਨੇ ਪਾਸ ਕੀਤਾ। ਉਹ ਉਹਨਾਂ ਨੇ ਆਪਣੀ ਪਾਰਟੀ ਸਿੱਖ ਆਜ਼ਾਦੀ ਲੀਗ ਜਾਂ ਕੋਈ ਬਣਾਈ ਹੋਈ ਸੀ। ਸੋ ਉਹਨਾਂ ਦਾ ਇੱਕ ਨਾਅਰਾ ਜਿਹੜਾ ਉਸ ਵੇਲੇ ਦੀ ਪ੍ਰੋਮੀਨੈਂਟ ਅਖਬਾਰ ਜਥੇਦਾਰ ਜਲੰਧਰੋਂ ਛਪਦੀ ਸੀ, ਮਾਸਟਰ ਤਾਰਾ ਸਿੰਘ ਦੀ ਅਖਬਾਰ ਸੀ, ਬਾਅਦ ਚ ਬੰਦ ਬੰਦ ਹੋ ਗਈਆਂ।
ਜੀ।
ਔਰ ਉਹਦੇ ਚ ਉਹਨਾਂ ਦਾ ਇੱਕ ਨਾਅਰਾ ਹੁੰਦਾ ਸੀ ਕਿ ਜੀ ਅਸੀਂ ਸਿੱਖ ਹੋਮਲੈਂਡ ਬਣਾਉਣਾ, ਔਰ ਉਹਦੇ ਚ ਥੱਲੇ ਲਿਖਿਆ ਹੁੰਦਾ ਸੀ ਕਿ ਸਭ ਮਿਲ ਬੋਲੋ ਇੱਕ ਜ਼ਬਾਨ, ਇੱਕ ਵਿਧਾਨ, ਇੱਕ ਪ੍ਰਧਾਨ, ਇੱਕ ਨਿਸ਼ਾਨ। ਕਿ ਵੀ ਇਹ ਨੇਸ਼ਨਹੁੱਡ ਦੀਆਂ ਨਿਸ਼ਾਨੀਆਂ ਨੇ ਵੀ ਸਾਡਾ ਆਪਣਾ ਕਨਸਟੀਟਿਊਸ਼ਨ ਹੋਏ, ਹਾਂਜੀ, ਇੱਕ ਵਿਧਾਨ, ਇੱਕ ਸਾਡਾ ਆਪਣਾ ਪ੍ਰੈਜ਼ੀਡੈਂਟ ਹੋਏ ਔਰ ਇੱਕ ਨਿਸ਼ਾਨ ਸਾਡਾ ਆਪਣਾ ਝੰਡਾ ਹੋਏ।
ਜੀ।
ਸੋ ਜਿਹੜੀ ਝੰਡੇ ਦੀ ਪਛਾਣ ਹੈ, ਅਸੀਂ ਤਾਂ ਖੁਸ਼ਕਿਸਮਤ ਹੈ ਵੀ ਸਾਨੂੰ ਗੁਰੂ ਸਾਹਿਬਾਨ ਨੇ ਜੋ ਸਾਡਾ ਨਿਸ਼ਾਨ ਸਾਹਿਬ ਬਖਸ਼ਿਆ, ਜਿਹੜਾ ਸਾਡਾ ਨੈਸੈਸਰੀਲੀ ਦੁਨੀਆ 'ਚ ਇਸ ਪਲੈਨਟ ਦੇ ਉੱਤੇ, ਮੈਂ ਉਹ ਗੱਲ ਬਹੁਤ ਵਾਰ ਮੈਂਸ਼ਨ ਕਰਦਾ ਕਿ ਜਦੋਂ ਸੂਰਜ ਚੜ੍ਹਦਾ ਇਸ ਪਲੈਨਟ ਦੇ ਉੱਤੇ ਤੇ ਸਭ ਤੋਂ ਪਹਿਲੀਆਂ ਸੂਰਜ ਦੀਆਂ ਕਿਰਨਾਂ ਟੋਕੀਓ ਜਾਪਾਨ ਤੇ ਪੈਂਦੀਆਂ, ਔਰ ਉੱਥੇ ਵੀ ਟੋਕੀਓ 'ਚ ਸਾਡਾ ਨਿਸ਼ਾਨ ਸਾਹਿਬ ਝੂਲਦਾ।
ਜੀ। ਜੀ।
ਔਰ ਜਦੋਂ ਸੂਰਜ ਡੁੱਬਦਾ ਇਸ ਪਲੈਨਟ ਦੇ ਉੱਤੇ ਤੇ ਉਹ ਵੈਸਟ ਕੋ ਜਿਹੜਾ ਹੈ ਉਹ ਵੈਨਕੂਵਰ ਹੈ, ਉਹ ਖਿੱਤਾ ਬ੍ਰਿਟਿਸ਼ ਕੋਲੰਬੀਆ, ਉੱਥੇ ਕਰਨਾ, ਉੱਥੇ ਵੀ ਸਾਡਾ ਨਿਸ਼ਾਨ ਸਾਹਿਬ ਝੂਲਦਾ। ਸੋ ਅਸੀਂ ਤਾਂ ਆਲਰੇਡੀ ਧਰਤੀ ਦੇ ਜਿੱਥੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਜਾਂ ਸੂਰਜ ਡੁੱਬਦਾ, ਉੱਥੇ ਸਾਡੇ ਝੰਡੇ ਝੂਲਦੇ ਨੇ।
ਬਿਲਕੁਲ। ਡੁੱਬਦਾ ਜੀ,
ਔਰ ਸਾਡੇ ਦੁਨੀਆ ਦਾ ਕੋਈ ਦੇਸ਼ ਸ਼ਾਇਦ ਹੁਣ ਬਚਿਆ ਹੋਏ ਕਮਿਊਨਿਸਟ ਦੇਸ਼ਾਂ ਨੂੰ ਛੱਡ ਕੇ, ਉਹ ਵੀ ਘਟ ਗਏ ਨੇ, ਜਿੱਥੇ ਸਾਡੇ ਨਿਸ਼ਾਨ ਨਾ ਹੋਣ।
ਨਿਸ਼ਾਨ।
ਔਰ ਇਹਦੀ ਇੱਕ ਆਪਣੀ ਅਹਿਮੀਅਤ ਰਹੀ ਹੈ। ਅਸੀਂ ਜਦੋਂ ਆਲਮ ਸਿੰਘ ਦੀ ਗੱਲ ਕਰਦੇ ਹਾਂ, ਮੈਂ ਅਕਸਰ ਇਹ ਵਾਕਿਆ ਸੁਣਾਉਂਦਾ ਕਿ ਕਿਵੇਂ ਅਨੰਦਪੁਰ ਦੀ ਜੰਗ ਦੇ ਦੌਰਾਨ ਆਲਮ ਸਿੰਘ ਨੇ ਜਿਹੜਾ ਉਹ ਝੰਡਾ ਚੁੱਕ ਕੇ ਰੱਖਿਆ, ਔਰ ਇਹਦੇ ਬਾਵਜੂਦ ਕਿ ਦੁਸ਼ਮਣ ਦਾ ਫੌਜਦਾਰ ਵੰਗਾਰ ਰਿਹਾ ਸੀ, ਉਹਨੇ ਕਿਹਾ ਮੈਂ ਤੇਰੀਆਂ ਲੱਤਾਂ ਵੱਢ ਦਿਆਂਗਾ, ਬਾਹਾਂ ਵੱਢ ਦਿਆਂਗਾ, ਔਰ ਉਹਨੇ ਕਿਹਾ ਮੈਂ ਮੂੰਹ ਨਾਲ, ਉਹਨੇ ਕਿਹਾ ਮੈਂ ਤੇਰਾ ਸਿਰ ਵੱਢ ਦਿਆਂਗਾ।
ਜੀ।
ਉਹਨੇ ਕਿਹਾ ਜੀ ਸਿੱਖ ਤੇ ਆਪਣਾ ਫਰਜ਼ ਨਿਭਾ ਜਾਏਗਾ, ਫਿਰ ਨਿਸ਼ਾਨ ਸਾਹਿਬ ਦੇ ਮਾਲਕ ਨੇ ਦੇਖਣਾ ਵੀ ਨਿਸ਼ਾਨ ਨੂੰ ਕਿਵੇਂ ਉੱਚਾ ਰੱਖਣਾ।
ਅੱਗੋਂ ਗੁਰੂ।
ਔਰ ਜ਼ਾਹਰ ਹੈ ਵੀ ਇੱਕ ਵਾਰ ਫੌਜਦਾਰ ਦਾ ਹੋਇਆ, ਇੱਕ ਇਹਨਾਂ ਦਾ ਹੋਇਆ, ਦੋਨਾਂ ਦੇ ਸਿਰ ਕੱਟੇ ਗਏ, ਲੇਕਿਨ ਉਦੋਂ ਤੱਕ ਸਾਹਿਬਜ਼ਾਦਾ ਅਜੀਤ ਸਿੰਘ ਨੇ ਆ ਕੇ ਨਿਸ਼ਾਨ ਚੁੱਕ ਲਿਆ।
ਜੀ।
ਸੋ ਸਾਡੇ ਲਈ, ਔਰ 12 ਮਿਸਲਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਇੱਕ ਮਿਸਲ ਨਿਸ਼ਾਨਚੀਆਂ ਸੀ ਜਿਨ੍ਹਾਂ ਦੇ ਵਡੇਰੇ ਜਿਹੜੇ ਨੇ ਉਹ ਸਿਰਫ ਜੰਗ ਦੇ ਮੈਦਾਨ 'ਚ ਨਿਸ਼ਾਨ ਸਾਹਿਬ ਲੈ ਕੇ ਤੁਰਦੇ ਸੀ। ਸੋ ਸਾਡੇ ਲਈ ਤਾਂ ਝੰਡੇ ਦੀ ਇਹ ਅਹਿਮੀਅਤ ਹੈ।
ਬਿਲਕੁਲ।
ਔਰ ਅੱਜ ਵੀ ਜਦੋਂ ਅਸੀਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਇਹ ਅਸੀਂ ਪੜ੍ਹਦੇ ਹਾਂ, ਨਾਲ ਅਸੀਂ ਕਹਿੰਦੇ ਹਾਂ ਸਾਜ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ, ਗਿਆਨੀ ਗਿਆਨ ਸਿੰਘ ਦੀ ਲਿਖਤ ਹੈ ਕਿ ਭਾਈ ਇਹ ਜਿਹੜੇ ਨਿਸ਼ਾਨ ਸਾਡੀ ਸੋਵਰਨਿਟੀ, ਟੈਂਪੋਰਲ ਪਾਵਰ ਔਰ ਸਾਡੇ ਦੀਵਾਨ ਸਾਡੀ ਪੀਰੀ, ਔਰ ਇਹ ਮੀਰੀ ਤੇ ਪੀਰੀ ਦਾ ਮੇਲ ਹੈ।
ਜੀ।
ਪਰ ਇੱਕ ਚੰਗੀ ਗੱਲ ਹੈ ਕਿ ਭਾਰਤ ਦੇ ਬਾਕੀ ਸੂਬਿਆਂ ਦੇ ਵਿੱਚ ਵੀ, ਕਿਉਂਕਿ ਇਹ ਦੱਖਣ ਦੀਆਂ ਰਿਆਸਤਾਂ ਵੀ ਖਿੱਚ ਧੂ ਕੇ, ਜਿਵੇਂ ਇਹਨਾਂ ਨੇ ਹੈਦਰਾਬਾਦ ਰਿਆਸਤ ਨੂੰ ਆਪਣੇ ਕਬਜ਼ੇ 'ਚ ਕੀਤਾ 1948 ਦੇ ਵਿੱਚ, ਉਦਣ ਜਿੱਦਣ ਕਾਇਦੇ ਆਜ਼ਮ ਮੁਹੰਮਦ ਅਲੀ ਜਿਨ੍ਹਾਂ ਦੀ ਮੌਤ ਹੋਈ, ਉਦਣ ਭਾਰਤੀ ਫੌਜ ਨੇ ਹੈਦਰਾਬਾਦ ਤੇ, ਔਰ ਹੈਦਰਾਬਾਦ ਰਿਆਸਤ ਬਹੁਤ ਵੱਡੀ ਸੀ, 90,000 ਸਕੁਅਰ ਮਾਈਲ ਟੈਰੀਟਰੀ।
ਜੀ
ਅੱਜ ਜਿਹੜੀ ਕਰਨਾਟਕਾ ਸਟੇਟ ਹੈ ਜਾਂ ਆਂਧਰਾ ਹੈ, ਇਹ ਬਹੁਤ ਵੱਡਾ ਹਿੱਸਾ ਜਿਹੜਾ ਇਹ ਹੈਦਰਾਬਾਦ ਸਟੇਟ ਦਾ, ਔਰ ਕੁਛ ਈਵਨ ਮਹਾਰਾਸ਼ਟਰ 'ਚ ਵੀ ਹੈ। ਔਰ ਇਹ ਖਬਰ ਹੈ ਕਿ ਭਾਰਤ ਵਿੱਚ ਵੱਖਰੀਆਂ ਪਛਾਣਾਂ ਨੂੰ ਖੋਰ ਕੇ ਕੇਂਦਰੀਕਰਨ ਕਰਨ ਅਤੇ ਇੱਕ ਪਛਾਣ ਨੂੰ ਮਜ਼ਬੂਤ ਕਰਨ ਦੀਆਂ ਹੋ ਰਹੀਆਂ ਕੋਸ਼ਿਸ਼ਾਂ ਖਿਲਾਫ ਉੱਠ ਰਹੀਆਂ ਬਾਗੀ ਸੁਰਾਂ ਨੂੰ ਅੱਜ ਉਸ ਸਮੇਂ ਇੱਕ ਵੱਡੀ ਮਜ਼ਬੂਤੀ ਮਿਲੀ ਜਦੋਂ ਕਰਨਾਟਕਾ ਸੂਬੇ ਦੀ ਸਰਕਾਰ ਨੇ ਕਰਨਾਟਕਾ ਲਈ ਵੱਖਰੇ ਝੰਡੇ ਦੀ ਸਰਕਾਰੀ ਘੋਸ਼ਣਾ ਲਈ ਕਾਨੂੰਨੀ ਹਾਲਤਾਂ ਨੂੰ ਸਮਝਣ ਲਈ 9 ਮੈਂਬਰੀ ਪੈਨਲ ਬਣਾਉਣ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ ਜੀ ਇਹ ਪੈਨਲ ਡਿਸਾਈਡ ਕਰੇਗਾ ਹੁਣ ਕੀ ਹੈ, ਇਹ ਗਵਰਨਮੈਂਟ ਆਫ ਕਰਨਾਟਕਾ।
ਜੀ।
ਜ਼ਿਕਰਯੋਗ ਹੈ ਕਿ ਭਾਰਤ ਵਿੱਚ ਸੰਵਿਧਾਨਕ ਤੌਰ ਤੇ ਜੰਮੂ ਕਸ਼ਮੀਰ ਹੀ ਹੁਣ ਤੱਕ ਅਜਿਹਾ ਸੂਬਾ ਹੈ ਜਿਸ ਦਾ ਕਿ ਆਪਣਾ ਵੱਖਰਾ ਝੰਡਾ ਹੈ। ਇਸ ਤੋਂ ਇਲਾਵਾ ਨਾਗਾਲੈਂਡ ਵਿੱਚ ਵੱਖਵਾਦੀ ਧਿਰਾਂ ਨਾਲ ਭਾਰਤ ਸਰਕਾਰ ਦੀ ਚੱਲ ਰਹੀ ਗੱਲਬਾਤ ਵਿੱਚ ਵੀ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਨਾਗਾਲੈਂਡ ਨੂੰ ਵੱਖਰਾ ਝੰਡਾ ਰੱਖਣ ਦੀ ਮਨਜ਼ੂਰੀ ਦੇਣ ਉੱਤੇ ਸਰਕਾਰ ਵਿਚਾਰ ਕਰ ਰਹੀ ਹੈ। ਹਾਲਾਂਕਿ ਜਦੋਂ ਨਾਗਾਲੈਂਡ ਸਮਝੌਤੇ ਦੀਆਂ ਗੱਲਾਂ ਸਾਹਮਣੇ ਆਈਆਂ ਕਿ ਜੀ ਉਹਨਾਂ ਨੇ ਮੰਨ ਲਿਆ ਕਿ ਵੀ ਨਾਗਾਲੈਂਡ ਦਾ ਆਪਣਾ ਅੱਡ ਝੰਡਾ ਹੋਏਗਾ।
ਜੀ।
ਕਰਨਾਟਕਾ ਦਾ ਅਨਅਧਿਕਾਰਤ ਤੌਰ ਤੇ ਲਾਲ ਅਤੇ ਪੀਲੇ ਰੰਗ ਵਾਲਾ ਇੱਕ ਝੰਡਾ ਹੈ ਜੋ ਕੰਨੜ ਮਾਣ ਦਾ ਚਿੰਨ੍ਹ ਹੈ। ਹੁਣ ਤੁਸੀਂ ਤਿਰੰਗੇ ਦਾ ਮਾਣ ਦੱਸ ਦਿਓ ਲੋਕਾਂ ਨੂੰ, ਜ਼ਬਰਦਸਤੀ ਉਹਨਾਂ ਦੇ ਸੰਘ ਚੋਂ ਉਤਾਰੋ, ਉਹ ਕਹਿੰਦੇ ਜੀ ਇਹ ਸਾਡਾ ਕਰਨਾਟਕਾ ਕੰਨੜ ਲੋਕਾਂ ਦਾ ਸਾਡਾ ਮਾਣ ਹੈ।
ਜੀ।
ਹਾਲਾਂਕਿ ਕਈ ਲੋਕ ਇਸ ਨੂੰ ਸੂਬੇ ਦੀ ਕਾਂਗਰਸ ਸਰਕਾਰ ਵੱਲੋਂ ਅਗਲੇ ਸਾਲ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਲੋਕਾਂ ਦੀ ਹਮਾਇਤ ਹਾਸਲ ਕਰਨ ਲਈ ਚੁੱਕਿਆ ਕਦਮ ਦੱਸ ਰਹੇ ਹਨ, ਪਰ ਕਰਨਾਟਕਾ ਵਿੱਚ ਇਸ ਵੱਖਰੇ ਝੰਡੇ ਦੇ ਵਿਚਾਰ ਦੀ ਮਜ਼ਬੂਤੀ ਦਾ ਕਾਰਨ ਕੇਂਦਰ ਵੱਲੋਂ ਕੰਨੜ ਬੋਲਦੇ ਇਲਾਕੇ ਤੇ ਹਿੰਦੀ ਬੋਲੀ ਥੋਪਣ ਦੀਆਂ ਕੋਸ਼ਿਸ਼ਾਂ ਨੂੰ ਮੰਨਿਆ ਜਾ ਰਿਹਾ। ਇਹ ਹੈ ਰਿਐਕਸ਼ਨ।
ਜੀ।
ਹੁਣ ਇਹ ਵੀ ਹੋਏ ਕਿ ਜੀ ਕਾਂਗਰਸ ਸਰਕਾਰ ਅਗਲਿਆਂ ਚੋਣਾਂ 'ਚ ਵੋਟਾਂ ਲੈਣਾ ਚਾਹੁੰਦੀ ਹੈ, ਇਹਦਾ ਮਤਲਬ ਹੈ ਕਿ ਲੋਕ ਚਾਹੁੰਦੇ ਨੇ ਵੀ ਅੱਡ ਝੰਡਾ। ਇਹ ਗੱਲ ਵੀ ਇਹੀ ਪ੍ਰੂਵ ਕਰਦੀ ਹੈ ਕਿ ਵੀ ਲੋਕਾਂ ਦੀ ਤਿਰੰਗੇ ਦੇ ਨਾਲ ਲਾਇਲਟੀ ਨਹੀਂ ਹੈ, ਉਹਨਾਂ ਦੀ ਆਪਣੀ ਕੰਨੜ ਕਲਚਰ, ਤਹਿਜ਼ੀਬ ਆਪਣੇ ਸੂਬੇ ਦੇ ਨਾਲ ਹੈ।
ਜੀ
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਇਹ ਹੁਣ ਹਿੰਦੀ ਥੋਪਣਾ ਚਾਹੁੰਦੇ ਨੇ, ਇਹ ਲੋਕਾਂ ਦਾ ਰਿਐਕਸ਼ਨ ਹੈ ਵੀ ਤੁਸੀਂ ਤਾਂ ਸਾਡੇ ਤੇ ਹਿੰਦੀ ਥੋਪਦੇ ਹੋ। ਕਿ ਵੀ ਇਹ ਸਰਕਾਰੀ ਅਧਿਕਾਰੀਆਂ ਨੇ ਦੱਸਿਆ ਕਿ ਇਸ ਪੈਨਲ ਦੀ ਸਥਾਪਨਾ ਲਈ ਸਰਕਾਰੀ ਨੋਟੀਫਿਕੇਸ਼ਨ 9 ਜੂਨ ਨੂੰ ਜਾਰੀ ਕਰ ਦਿੱਤਾ ਗਿਆ ਸੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਅਹਿਮੀਅਤ ਵਾਲੀ ਖਬਰ ਹੈ। ਔਰ ਇਸੇ ਸੈਕਸ਼ਨ 'ਚ ਮੈਂ ਦੇਖ ਰਿਹਾ ਵੀ ਇੱਕ ਪਾਸੇ ਤਾਂ ਭਾਰਤ ਦੇ ਵਿੱਚ ਥਾਂ-ਥਾਂ ਤੇ ਮੁਸਲਮਾਨ ਔਰ ਦਲਿਤ ਫੜ ਫੜ ਕੇ ਕੁੱਟੇ ਜਾ ਰਹੇ ਨੇ।
ਜੀ
ਮਹਾਰਾਸ਼ਟਰ 'ਚ ਵੀ ਹੋਇਆ ਕਿ ਜੀ ਇਹ ਬੀਫ ਹੈ ਝੋਲੇ ਦੇ ਵਿੱਚ, ਔਰ ਉਹਦੇ ਚ ਭਾਵੇਂ ਜਿਹਨੂੰ ਇੱਕ ਮੁਸਲਮਾਨ ਦੀ ਮਾਰ ਕੁਟਾਈ ਕੀਤੀ, ਉਹ ਬੀਜੇਪੀ ਦਾ ਹੀ ਜਿਹੜਾ ਉਹਨਾਂ ਦਾ ਵਰਕਰ ਹੀ ਨਹੀਂ, ਲੋਕਲ ਲੀਡਰ ਸੀ।
ਜੀ।
ਪਰ ਤੁਸੀਂ ਇੱਕ ਪਾਸੇ ਜਦੋਂ ਦੰਭਪੁਣਾ, ਜਿਹਨੂੰ ਅਸੀਂ ਕਹਿੰਦੇ ਆ ਹਿਪੋਕ੍ਰੇਸੀ, ਪਖੰਡ, ਉਹਦੀ ਸਿਖਰ ਹੈ। ਹੁਣ ਇਹ ਮਨੋਹਰ ਪਾਰਿਕਰ, ਇਹ ਉਹੀ ਹੈ, ਡਿਫੈਂਸ ਮਿਨਿਸਟਰ ਸੀ India ਦਾ, ਸਰਜੀਕਲ ਸਟ੍ਰਾਈਕਸ ਦਾ ਪਿਓ ਬਣਿਆ ਹੋਇਆ ਸੀ ਕਿ ਜੀ ਪਾਕਿਸਤਾਨ ਕੋ ਐਸਾ ਸਬਕ ਸਿਖਾ ਦਿਆ ਹੈ ਕਿ ਅਬ ਉਹ ਕਭੀ ਉੱਠੇਗਾ ਨਹੀਂ। ਹੁਣ ਅੱਜ ਰੌਲਾ ਪਾ ਰਹੇ ਨੇ ਕਿ ਜੀ ਉਹ ਪੁੰਛ ਸੈਕਟਰ, ਰਜੌਰੀ ਸੈਕਟਰ 'ਚ ਗੋਲਾਬਾਰੀ ਹੋਈ, ਦੋ ਹੋਰ ਮਰ ਗਏ ਫੌਜੀ, ਜਿਹੜੇ ਇੰਨੇ ਸਟੂਡੈਂਟ ਨੇ, 40 ਸਟੂਡੈਂਟ ਹਾਈ ਸਕੂਲ 'ਚ ਫਸੇ ਹੋਏ ਨੇ, ਸਕੂਲ ਬੰਦ ਕਰ ਦਿੱਤੇ। ਤੁਹਾਡਾ ਸਰਜੀਕਲ ਸਟ੍ਰਾਈਕ ਕਿੱਥੇ ਗਿਆ ਵੀ? ਔਰ ਉਹ ਸਾਰੀ ਡਰਾਮੇਬਾਜ਼ੀ ਚੋਂ ਜਦੋਂ ਇਹਨਾਂ ਦਾ ਕੋਈ ਬੰਦਾ ਐਕਸਪੋਜ਼ ਹੋ ਜਾਂਦਾ ਹੈ, ਫਿਰ ਇਹ ਬੀਜੇਪੀ ਦਾ ਤੌਰ ਤਰੀਕਾ ਵੀ ਇਹਨੂੰ ਪਿੱਛੇ ਹਟਾ ਲਓ ਔਰ ਇਹਨੂੰ ਕਿਤੇ ਹੋਰ ਲਾ ਦਿਓ। ਔਰ ਗੋਆ ਦੀਆਂ ਚੋਣਾਂ ਹੋਈਆਂ, ਬੇਸ਼ੱਕ ਕਾਂਗਰਸ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਉੱਭਰੀ, ਲੇਕਿਨ ਇਹਨਾਂ ਨੇ ਇਹਨੂੰ, ਮਨੋਹਰ ਪਾਰਿਕਰ ਨੂੰ ਡਿਫੈਂਸ ਮਿਨਿਸਟਰੀ ਤੋਂ ਰਿਜ਼ਾਈਨ ਕਰਵਾ ਕੇ ਗੋਆ ਦਾ ਚੀਫ ਮਿਨਿਸਟਰ ਬਣਾ ਦਿੱਤਾ। ਔਰ ਉਹ ਡਿਫੈਂਸ ਮਿਨਿਸਟਰੀ ਜਿਹੜੀ ਅਰੁਣ ਜੇਤਲੀ ਦੀ ਫਾਈਨੈਂਸ ਮਿਨਿਸਟਰੀ ਦੇ ਨਾਲ ਹੀ ਉਹਦੀ ਜੇਬ 'ਚ ਪਾਈ ਹੋਈ ਹੈ। ਹੁਣ ਇੱਕ ਪਾਸੇ ਤਾਂ ਬੀਫ ਦੇ ਨਾਂ ਥੱਲੇ ਉਹਨੇ ਮਨੋਹਰ ਪਾਰਿਕਰ ਸਭ ਤੋਂ ਜਿਹੜੇ ਪੰਜ ਭੌਂਕੇ ਗਿਣਨੇ ਹੋਣ ਇਹਨਾਂ ਦੇ, ਤਾਂ ਉਹਨਾਂ ਚੋਂ ਇੱਕ ਹੈ। ਔਰ ਇਹ ਖਬਰ ਹੈ, "Goa can import beef from Karnataka, Parrikar." ਹੁਣ ਗੋਆ ਆਲਮੋਸਟ ਇੱਕ ਸਟੇਜ ਤੇ ਕ੍ਰਿਸਚੀਅਨ ਮੈਜੋਰਟੀ ਸਟੇਟ ਸੀ, ਪਰ ਇਹਨਾਂ ਨੇ ਹੌਲੀ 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 ਉੱਥੇ ਹਿੰਦੂ ਪੋਪੂਲੇਸ਼ਨ ਵਾੜ ਕੇ ਉੱਥੇ ਹੁਣ 40 ਕੇ 42% ਨੇ। ਪਰ ਗੋਆ 'ਚ ਕਿਉਂਕਿ ਟੂਰਿਸਟ ਵੀ ਆਂਦਾ ਹੈ ਬਾਹਰਲੇ ਜਾਂ ਦੂਜੇ ਬੀਫ ਖਾਣ ਵਾਲੇ ਨੇ। ਹੁਣ ਇੱਕ ਪਾਸੇ ਰੈਸਟ ਆਫ India ਦੇ ਵਿੱਚ ਇਹਨਾਂ ਨੇ ਨੱਕ 'ਚ ਦਮ ਕੀਤਾ ਹੋਇਆ ਆਮ ਦਲਿਤਾਂ ਦਾ ਔਰ ਮੁਸਲਮਾਨਾਂ ਦਾ। ਤੇ ਇਹ ਖਬਰ ਹੈ ਔਰ ਇਹ ਪਣਜੀ ਉਹਨਾਂ ਦੀ ਕੈਪੀਟਲ ਹੈ ਔਰ ਉਹਦੇ 'ਚ ਉਹ ਅਸੈਂਬਲੀ 'ਚ ਕਹਿ ਰਿਹਾ, "To avoid beef shortage in Goa, Chief Minister Manohar Parrikar on Tuesday said BJP led government has kept open its option of importing it from Karnataka." ਹੁਣ ਕਰਨਾਟਕਾ ਆਪਣਾ ਝੰਡਾ ਅੱਡ ਬਣਾ ਰਿਹਾ। ਗੋਆ ਦਾ ਚੀਫ ਮਿਨਿਸਟਰ ਜਿਹੜਾ ਸਭ ਤੋਂ ਵੱਡਾ ਜਿਹੜਾ ਉਹ ਵੋਕਲ ਹਿੰਦੂਤਵਾ ਦਾ ਝੰਡਾ ਬਰਦਾਰ ਹੈ, ਉਹ ਕਹਿੰਦਾ ਜੀ ਅਸੀਂ ਗੋਆ ਦੀ ਸਟੇਟ, ਸਾਡੀ ਇੱਥੇ ਡਿਮਾਂਡ ਬਹੁਤ ਹੈ ਬੀਫ ਦੀ, ਗਾਂ ਮਾਸ ਦੀ, ਅਸੀਂ ਕਰਨਾਟਕਾ ਤੋਂ ਇੰਪੋਰਟ ਕਰਨ ਦੀਆਂ ਜਿਹੜੀਆਂ ਆਪਸ਼ਨਸ ਨੇ ਉਹ ਓਪਨ ਰੱਖੇ। Parrikar told the Goa Assembly, assembly 'ਚ ਖਲੋ ਕੇ ਕਹਿ ਰਿਹਾ, "We have not closed the option to stop getting meat from Belgaum in Karnataka to ensure that there is no shortage," ਕਿ ਵੀ ਇੱਥੇ ਗਾਂ ਮਾਸ ਦੀ ਸ਼ਾਰਟੇਜ ਨਾ ਹੋ ਜਾਏ ਕਿਤੇ। "I can assure you that inspection of beef from the neighboring state will be done by a proper and authorized medical doctor and not others, doctors and others, not others," ਕਿ ਜੀ ਅਸੀਂ ਉਹਨੂੰ ਪੂਰਾ ਡਾਕਟਰਾਂ ਤੋਂ ਟੈਸਟ ਕਰਾ ਕੇ ਵੀ ਅਸਲੀ ਗਾਂ ਮਾਤਾ ਹੈ, ਕੋਈ ਹੋਰ ਤਾਂ ਨਹੀਂ ਹੈ, ਵੀ ਉਹ ਜਿਹੜਾ ਤੁਹਾਨੂੰ ਉਹਦਾ ਕਰਾਂਗੇ। ਉਹਨੇ ਬੀਜੇਪੀ ਐਮਐਲਏ ਨਿਲੇਸ਼ ਕੈਬਰਾਲ ਦੇ ਸਵਾਲ ਦੇ ਜਵਾਬ 'ਚ ਕਿਹਾ, ਔਰ Parrikar also said that around 2000 kilogram of beef was slaughtered daily at the state's only legal abattoir, the Goa Meat Complex at Ponda, around 40 kilometer from here. ਹੁਣ ਇਹ ਤੁਸੀਂ ਦੇਖ ਲਓ, ਉਹਨਾਂ ਨੂੰ ਇਹ ਦੱਸ ਰਿਹਾ ਅਸੈਂਬਲੀ ਨੂੰ ਕਿ ਜੀ 2000 ਕਿਲੋ ਜਿਹੜਾ ਬੀਫ ਹੈ, ਉਹ ਰੋਜ਼ਾਨਾ ਅਸੀਂ ਇੱਥੇ ਜਿਹੜਾ ਸਾਡੀ ਸਟੇਟ ਦਾ ਲੀਗਲ ਐਬੇਟਿਓਰ ਹੈ ਗੋਆ ਮੀਟ ਕੰਪਲੈਕਸ ਦੇ ਵਿੱਚ, ਉਹ ਅਸੀਂ ਕੱਟਦੇ ਹਾਂ, 2000 ਕਿਲੋ ਇੱਥੋਂ ਲਿਆਂਦੇ।
ਜੀ
The rest of the beef demand is met by Karnataka. ਬਾਕੀ ਅਸੀਂ ਇੰਪੋਰਟ ਕਰਦੇ ਹਾਂ। The government doesn't have any intention to restrict bringing animals for slaughter at the Goa Meat Complex from the neighboring state. ਉਹਨਾਂ ਨੇ ਕਿਹਾ ਜੀ ਜੇ ਗੁਆਂਢੀ ਸਟੇਟ ਤੋਂ ਈਵਨ ਗਾਵਾਂ ਲੈ ਆਉਂਦੇ ਨੇ ਇੱਥੇ ਗੋਆ ਮੀਟ ਕੰਪਲੈਕਸ ਦੇ ਵਿੱਚ ਕਰਨ ਲਈ, ਸਾਨੂੰ ਕੋਈ ਇਤਰਾਜ਼ ਨਹੀਂ। Beef is commonly consumed in the state tourism belt as well as by Goa's minorities, which account for more than 30% of the state's population. ਹੁਣ ਉਹ ਕ੍ਰਿਸਚੀਅਨ 40% ਤੋਂ ਵੀ ਜਿਹੜਾ 30 ਤੇ ਲੈ ਆਏ।
ਜੀ
ਪਰ ਇਹ ਗੱਲ ਸ਼ੋਅ ਕਰਦੀ ਹੈ ਕਿ ਜਿਹੜੀ ਚੀਜ਼ ਗੋਆ 'ਚ ਬੀਜੇਪੀ ਦੀ ਸਰਕਾਰ ਹੈ, ਉੱਥੇ ਇਹੀ ਨਹੀਂ ਵੀ ਉਹਨਾਂ ਦਾ ਆਪਣਾ ਸਲਾਟਰ ਹਾਊਸ ਹੈ, ਉਹ ਜਿਹੜਾ ਹੈ ਕਰਨਾਟਕਾ ਤੋਂ ਵੀ ਮੰਗਵਾ ਰਹੇ ਨੇ ਔਰ ਉਹ ਕਹਿ ਰਹੇ ਨੇ ਜੀ ਅਸੀਂ ਬਿਲਕੁਲ ਮੈਡੀਕਲ ਡਾਕਟਰਸ ਲਾ ਕੇ, ਅਸੈਂਬਲੀ 'ਚ ਕਹਿ ਰਹੇ।
ਜੀ
ਹੁਣ ਤੁਸੀਂ ਅੰਦਾਜ਼ਾ ਲਾਓ ਵੀ ਕਿਹੜਾ ਹਿੰਦੂਤਵਾ ਤੇ ਕਿਹੜੀ ਗਊ ਮਾਤਾ ਜਿਸ ਦਾ ਇਹਨਾਂ ਨੇ ਜਿਹੜਾ ਉਹ ਰੱਖਿਆ ਕਿ ਵੀ ਇਹ ਅਸੀਂ ਗਊ ਮਾਤਾ, ਇਹ ਸਭ ਫੇਕ, ਝੂਠਾ ਔਰ ਸਿਰਫ ਮਾਈਨੋਰਿਟੀਜ਼ ਨੂੰ ਇੱਕ ਪਾਸੇ ਸਪਰੈਸ ਕਰਨ ਲਈ ਜ਼ਰੂਰੀ ਹੈ, ਇੱਕ ਪਾਸੇ ਉਹਨਾਂ ਦੇ ਉੱਤੇ ਆਪਣੀ ਸਰਕਾਰ ਥੋਪਣ ਲਈ ਜ਼ਰੂਰੀ ਹੈ। ਤੁਸੀਂ ਕਹੋ ਜੀ ਕੋਈ ਗੱਲ ਨਹੀਂ ਹੈ, ਅਸੀਂ ਇਹ ਖਾਈ ਜਾਓ ਬੀਫ, ਇਹ ਕਿਹੜਾ ਇਹਦੇ ਨਾਲ ਕੋਈ ਫਰਕ ਪੈਂਦਾ। ਪਰ ਦੂਜੇ ਪਾਸੇ ਇਹ ਹੈ ਕਿ ਜੀ ਬੰਦੇ ਨੂੰ ਮਾਰਿਆ ਜਾ ਸਕਦਾ। ਉਹਨਾਂ ਦੀ ਅਦਾਲਤਾਂ ਵੀ ਕਹਿ ਰਹੀਆਂ, ਉਹਨੇ ਰਾਜਸਥਾਨ ਦੀ ਅਦਾਲਤ ਨੇ ਕਿਹਾ, ਕਿਸੇ ਹੋਰ ਨੇ ਕਿਹਾ, ਪਰ ਗਊ ਮਾਤਾ ਨੂੰ ਨਹੀਂ ਮਾਰਿਆ ਜਾ ਸਕਦਾ।
ਜੀ
ਹੁਣ ਇਸ ਤੋਂ ਇਹਨਾਂ ਦੇ ਨਾਲ ਅਸੀਂ ਰਹਿਣਾ।
ਬਿਲਕੁਲ।
ਹੁਣ ਅਸੀਂ ਜੇ ਅੱਡ ਹੋਣਾ ਚਾਹੁੰਦੇ ਹਾਂ ਜਾਂ ਆਪਣਾ ਮੁਲਕ ਚਾਹੁੰਦੇ ਹਾਂ, ਇਹਨਾਂ ਦੰਬੀਆਂ ਤੋਂ ਅਸੀਂ ਛੁਟਕਾਰਾ ਹਾਸਲ ਕਰਨਾ ਚਾਹੁੰਦੇ ਹਾਂ।
ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.